ਲਓ ਵੀ, ਜਿਹੜੇ ਵੀ ਰੋਟਾਵੇਟਰ ਲੈਣ ਦੀ ਸਲਾਹ ਕਰ ਰਹੇ ਆ ਨਾ, ਤਾਂ ਮਾਰਚ ਮਹੀਨੇ ਚ ਉਹਨਾਂ ਵਾਸਤੇ ਵੱਡੇ ਆਫਰ ਲੈ ਕੇ ਆਏ, ਨਾਲੇ ਇੱਕ ਚੀਜ਼ ਹੋਰ ਲੈ ਕੇ ਆਏ ਆ। ਸਾਰੇ ਕਿਸਾਨ ਵੀਰਾਂ ਵਾਸਤੇ ਖੁਸ਼ਖਬਰੀ ਹੈ ਵੀ ਰੋਟਾਵੇਟਰ ਤੇ ਇਹਦੇ ਨਾਲ ਦੇ ਹੋਰ ਇੰਪਲੀਮੈਂਟ ਨਾ ਬਈ ਹੁਣ ਲੋਨ ਤੇ ਵੀ ਮਿਲਣਗੇ। ਤੇ ਪ੍ਰੋਸੈਸ ਆ ਨਾ ਸਾਰਾ ਆਪਾਂ ਦੱਸਦੇ ਆ। ਇਸ ਵਕਤ ਆਪਾਂ ਖੜੇ ਆਂਗੇ ਮੌੜ ਮੰਡੀ ਤੇ ਬਾਈ SCR ਵਾਲਿਆਂ ਕੋਲੇ ਖੜੇ ਆ। ਬਾਈ ਰਾਮ ਆਪਣੇ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਠੀਕ ਠਾਕ ਹੈ ਬਾਈ?
ਹਾਂਜੀ, ਕਿਰਪਾ ਬਾਈ ਜੀ।
ਤੇ ਇੱਕ ਤਾਂ ਬਾਈ ਆਪਾਂ ਇਹ ਕਿਹਾ ਵੀ ਲੋਨ ਦੇ ਉੱਤੇ ਵੀ ਰੋਟਾਵੇਟਰ ਮਿਲ ਜੂ ਬਾਈ, ਇਹ ਗੱਲ ਸੱਚੀ ਹੈ?
ਸੱਚੀ ਹੈ ਵੀਰੇ, ਸੱਚੀ।
ਮਿਲ ਜਾਣਗੇ ਬਾਈ?
ਹਾਂਜੀ, 90% ਲੋਨ ਹੋ ਜਾਂਦਾ ਬਾਈ ਜੀ।
90%। ਉਹ ਹੋਊ ਕਿਵੇਂ ਬਈ ਪ੍ਰੋਸੈਸ?
ਉਹ ਪ੍ਰੋਸੈਸ ਵੀਰੇ ਬੈਂਕ ਥਰੂ ਹੁੰਦਾ ਸਾਰਾ ਕੁਝ, ਉਹ ਦੱਸ ਦਿਆਂਗੇ ਆਪਾਂ ਜ਼ਿਮੀਂਦਾਰ ਨੂੰ।
ਵੀ ਫੋਨ ਤੇ ਦੱਸ ਦਿਓਗੇ?
ਫੋਨ ਤੇ ਦੱਸ ਦਿਆਂਗੇ ਵੀਰੇ ਸਾਰਾ ਪ੍ਰੋਸੈਸ।
ਠੀਕ ਹੈ ਬਈ, ਨੰਬਰ ਸਕਰੀਨ ਤੇ ਆਪਾਂ ਦਿੰਦੇ ਹਾਂ ਚਲਾ, ਤੇ ਇਹਦੇ ਤੇ ਵੀ ਗੱਲ ਕਰ ਲਿਓ। ਤੇ ਬਾਕੀ ਬਈ ਇੱਕ ਆਫਰ ਕਹੇ ਆਪਾਂ ਵੀ ਡਿਸਕਾਊਂਟ ਮਿਲ ਰਹੇ ਆ, ਉਹ ਕਿੰਨੇ ਟਾਈਮ ਤੱਕ ਆ ਬਈ ਆਫ?
31 ਮਾਰਚ 2024 ਤੱਕ ਦੇ ਬਾਈ ਹੁਣ ਆਪਾਂ ਡਿਸਕਾਊਂਟ ਦੇ ਰਹੇ ਹਾਂ। ਹੁਣ ਮੇਲੇ ਲੱਗ ਰਹੇ ਨੇ, ਕਿਸਾਨ ਮੇਲੇ, ਸਾਰੇ ਕਿਤੇ ਆਪਣੇ ਗੱਡੀਆਂ ਜਾਣਗੀਆਂ, ਉੱਥੇ ਤੁਸੀਂ ਜਾ ਕੇ ਬੁੱਕ ਕਰਵਾ ਸਕਦੇ ਹੋ। ਕਿਸੇ ਨੇ 2 ਮਹੀਨਿਆਂ ਬਾਅਦ ਲੈਣਾ, 3 ਮਹੀਨਿਆਂ ਬਾਅਦ ਲੈਣਾ, ਕਣਕ ਹਾੜੀ ਵੱਢ ਕੇ ਮੰਨ ਲਓ, ਹੁਣ ਪਹਿਲਾਂ ਬੁਕਿੰਗ ਕਰਵਾ ਦਿਓ ਵੀਰੇ, ਉਹ 5000 ਰੁਪਏ ਬੁਕਿੰਗ ਹੈ।
ਠੀਕ ਹੈ ਬਈ,
ਉਸ ਤੋਂ ਬਾਅਦ ਤੁਸੀਂ ਆਪਦਾ ਜਦੋਂ ਲੈਣਾ ਫੁੱਲ ਪੇਮੈਂਟ ਦੂਜੀ ਦੇ ਕੇ ਰੋਟਾਵੇਟਰ ਲਿਆ ਸਕਦੇ ਹੋ।
ਵੀ 31 ਮਾਰਚ ਤੱਕ ਬੰਦਾ ਬੁੱਕ ਕਰਵਾ ਦੇਵੇ ਤੇ ਉਹਦਾ ਸਮਝ ਲਓ ਡਿਸਕਾਊਂਟ 'ਚ ਬੁੱਕ ਹੋ ਗਿਆ।
ਹਾਂਜੀ ਬਾਈ,
ਤੇ ਬਾਈ ਰੇਟ ਵੈਸੇ ਆ 8 ਫੁੱਟਾ ਪਿਆ ਬਈ, ਇਹਦਾ ਨਾਰਮਲ ਰੇਟ ਕੀ ਹੈ ਬਾਈ?
ਬਿਲਕੁਲ। 8 ਫੁੱਟਾ ਪਿਆ ਜੀ, ਇਹਦਾ 97,000 ਆ ਵੀਰੇ, ਹੁਣ 31 ਮਾਰਚ ਤੱਕ ਇਹ 94,000, 3000 ਰੁਪਏ ਆਫਰ ਆ 8 ਫੁੱਟੇ ਤੇ।
ਤੇ 9 ਫੁੱਟ ਦਾ ਕੀ ਰੇਟ ਆ ਬਾਈ?
9 ਫੁੱਟਾ ਵੀਰੇ 1,07,000 ਦਾ, 4000 ਰੁਪਏ ਡਿਸਕਾਊਂਟ ਆ ਉਹਦੇ, ਉਹ 1 ਲੱਖ ਇੱਕ ਤਿੰਨ ਦਾ ਪਊਗਾ ਵੀਰੇ।
ਇੱਕ ਤਿੰਨ ਦਾ ਬਈ, ਇੱਕ ਤਿੰਨ ਦਾ।
ਹਾਂ, ਉਹ 12 ਫੁੱਟਾ ਵੀਰੇ, ਉਹ ਅਟੈਚਮੈਂਟ ਵਾਲਾ, ਉਹਦੇ ਤੇ 5000 ਰੁਪਏ ਡਿਸਕਾਊਂਟ ਹੈ ਜੀ।
ਤੇ ਬਾਈ ਉਹ ਕਿੰਨੇ ਫੁੱਟ ਵਾਲਾ? 12 ਫੁੱਟ ਵਾਲਾ।
ਉਹ ਇਹ ਹੈਗਾ 1.60 ਦਾ, ਹੁਣ ਉਹ 1.55 ਦਾ ਬਾਈ ਜੀ।
ਹਾਂਜੀ, ਲੈ ਵੀ ਆਫਰ ਬਈ ਹੈਗੇ ਆ ਇਹ 31 ਮਾਰਚ ਤੱਕ, ਜੇ ਤੁਸੀਂ ਬੁੱਕ ਕਰਾ ਦਿੰਦੇ ਆ ਤਾਂ ਇਹ ਆਫਰ ਹੈਗੇ। ਬਾਈ ਕਹਿੰਦੇ ਵੀ ਜਦੋਂ ਹਾੜੀ ਵੱਢ ਕੇ ਤੁਸੀਂ ਇਹ ਲਿਜਾ ਸਕਦੇ ਆ, ਬੁੱਕ ਕਰਾ ਦਿਓ ਕਿਰਾ, ਹੈ ਕਿ ਨਹੀਂ ਬਈ?
ਹਾਂਜੀ, ਪਹਿਲਾਂ ਲਿਜਾ ਸਕਦੇ ਬਾਈ, ਪਹਿਲਾਂ ਲੈ ਜਾਓ।
ਠੀਕ ਹੈ,
ਜੇ ਐ ਹੁੰਦਾ ਵੀ ਹਾੜੀ ਵੱਢ ਕੇ ਆਪਣੇ ਕੋਲ ਚਲ ਪੈਸੇ ਆਉਂਦੇ ਵੀ ਉਦੋਂ ਜ਼ਿਮੀਂਦਾਰ ਲੈ ਕੇ ਜਾਣਾ ਚਾਹੁੰਦੇ, ਉਦੋਂ ਲਿਜਾ ਸਕਦੇ ਹੋ।
ਵੀ ਜ਼ਿਮੀਂਦਾਰ ਭਰਾਵਾਂ ਵਾਸਤੇ ਖਾਸ ਆਫਰ ਹੈ। ਤੇ ਬਈ ਇਹ ਤਾਂ ਹੋ ਗਈ ਡਿਸਕਾਊਂਟ ਹਨਾ, ਤੇ ਲੋਨ ਵਾਲੀ ਵੀ ਗੱਲ ਦੱਸਤੀ। ਤੇ ਬਾਕੀ ਹੋਰ ਬਈ ਕਿਹੜੇ ਕਿਹੜੇ ਇੰਪਲੀਮੈਂਟ ਆਪਣੇ ਕੋਲੇ?
ਇੰਪਲੀਮੈਂਟਸ ਬਾਈ ਆਪਣੇ ਕੋਲੇ ਸਪਰੇਅ ਵਾਲਾ, ਠੀਕ ਹੈ ਜੀ, ਤੇ ਤੋਤੇ ਹਲ, ਜਿੰਦਰੇ, ਜਿਵੇਂ ਕੰਪਿਊਟਰ ਕਰਾ ਜੀ।
ਠੀਕ ਹੈ ਬਈ, ਠੀਕ ਹੈ ਬਈ। ਇੱਧਰ ਵੀ ਆਪਾਂ ਦਿਖਾਉਂਦੇ, ਇੱਕ ਤਾਂ ਬਈ ਆ ਲੇਜ਼ਰ ਲੈਵਲਰ ਹੋ ਗਿਆ ਹਨਾ, ਲੇਜ਼ਰ ਲੈਵਲਰ ਆ ਗਿਆ ਬਈ, ਤੋਤੇ ਹਲ ਆ ਗਿਆ ਹਨਾ ਬਈ।
ਹਾਂਜੀ ਬਾਈ, ਇਹ ਤੋਤੇ ਆ ਗਏ ਬਾਈ ਜੀ। ਹਾਂਜੀ ਹਾਂਜੀ
ਤੇ ਬਈ ਇੱਕ ਚੀਜ਼ ਹੋਰ ਵੀ, ਜਿਵੇਂ ਰੋਟਾਵੇਟਰ ਦੇ ਵਿੱਚ ਆਪਾਂ ਖਾਸੀਅਤ ਪੁੱਛਦੇ ਹੁੰਨੇ ਆ, ਇਹਨਾਂ ਦੀ ਸਪੈਸ਼ਲਿਟੀ ਕੀ ਆ?
ਹਾਂਜੀ ਬਾਈ।
ਜੇ ਬੰਦਾ ਕਹੇ ਵੀ ਯਾਰ ਤੁਹਾਡੇ 'ਚ ਖਾਸ ਚੀਜ਼ ਕੀ ਹੈ?
ਬਾਈ ਸਾਡੇ ਕੋਲੇ ਬਾਈ ਹੁਣ ਤਾਂ ਅਸੀਂ ਮਕੈਨੀਕਲ ਸੀਲਾਂ ਪਾਉਣ ਲੱਗ ਗਏ ਜੀ। ਤੇ ਜਿਵੇਂ ਮੰਨ ਲਓ ਟੌਪ ਦੇ ਬ੍ਰਾਂਡ ਆ ਨਾ, ਜਿਵੇਂ ਸਾਰੇ ਹੁਣ ਪਾਉਂਦੇ ਆ ਜੀ, ਠੀਕ ਹੈ।
ਮਕੈਨੀਕਲ ਸੀਲਾਂ ਬਈ, ਇਹਦਾ ਕੀ ਜੀ ਬਾਈ,
ਇਹਦੇ ਨਾਲ ਸੀਲ ਦੀ ਪ੍ਰੋਬਲਮ ਨਾ ਮਾਤਰ ਹੀ ਹੈ ਬਾਈ।
ਜੀ ਬਾਈ,
ਜੇ ਬਾਈ ਚਾਂਸ ਕੋਈ ਪ੍ਰੋਬਲਮ ਆਉਂਦੀ ਵੀ ਹੈ ਵੀਰੇ, ਤਾਂ ਆਪਣਾ ਬੰਦਾ ਘਰੇ ਜਾ ਕੇ ਫ੍ਰੀ ਆਫ ਕਾਸਟ ਠੀਕ ਕਰਕੇ ਆਊਗਾ, ਲੀਕ ਨਹੀਂ ਹੁੰਦੀ।
ਵੀ ਇਹ ਲੀਕ ਹੀ ਨਹੀਂ ਹੁੰਦੀ
ਸਾਲ ਦੀ ਗਾਰੰਟੀ ਰੋਟਾਵੇਟਰ ਦੀ ਹੈ ਜੀ, 1.5 ਸਾਲ ਦੀ ਗੇਅਰ ਦੀ ਗਾਰੰਟੀ ਗੇਅਰ ਦੀ GNA ਦਾ ਬਾਈ, 13-23 ਦਾ ਮਲਟੀ ਸਪੀਡ।
ਜੀ। 1.5 ਸਾਲ ਦੀ ਗੇਅਰ ਦੀ। ਤੇ ਗੇਅਰ ਬਈ ਕਿਹੜਾ ਹੁੰਦਾ? GNA ਦਾ ਗੇਅਰ ਹੈ।
ਹਾਂਜੀ,
ਮੇਰੇ ਹਿਸਾਬ ਨਾਲ ਬਈ ਇਸ ਰੇਟ 'ਚ GNA ਦਾ ਗੇਅਰ ਕੋਈ ਨਹੀਂ ਦਿੰਦਾ ਹੋਣਾ ਨਾ, ਇਹ ਵੀ ਖਾਸ ਗੱਲ ਹੈ ਬਈ।
ਨਹੀਂ ਬਣਾ ਕੇ ਦਿੰਦਾ ਵੀਰੇ। ਹਾਂਜੀ
ਤੇ ਇਹ ਹੋ ਗਿਆ ਰੋਟਾਵੇਟਰ ਬਈ। ਹੋਰ ਵੀ ਜਿਹੜੀਆਂ ਚੀਜ਼ਾਂ ਪਈਆਂ ਆਪਾਂ ਦਿਖਾ ਦਈਏ ਨਾ, ਜਿਹੜੇ ਵੀ ਕਿਸਾਨ ਵੀਰ ਨੇ ਕੋਈ ਚੀਜ਼ ਖਰੀਦਣੀ ਹੁੰਦੀ ਹੈ ਬਈ, ਤਾਂ ਉਹ ਦੇਖ ਕੇ ਇੱਕ ਵਾਰੀ ਝਾਤੀ ਮਾਰ ਲੈ, ਡਿਸਕਾਊਂਟ ਹੋਏ ਲੱਗੇ ਬਈ।
ਹਾਂਜੀ ਬਾਈ,
ਡਿਸਕਾਊਂਟ ਸਾਰੀਆਂ ਆਈਟਮਾਂ ਤੇ ਕਿ ਰੋਟਾਵੇਟਰ ਸਾਰੀਆਂ ਤੇ?
ਸਾਰੀਆਂ ਦੇ ਵੀਰੇ, ਸਾਰੀਆਂ ਤੇ, ਸਾਰੀਆਂ ਤੇ।
ਬਈ ਆਹ ਕੀ ਆਈਟਮ ਹੈ?
ਹਾਂਜੀ, ਇਹ ਬਾਈ ਸਪਾਈਡਰ ਆਪਣਾ ਖਾਦ ਖਿਲਾਰਨ ਵਾਲਾ, ਰੇ ਵਾਲਾ, ਇਹ ਸਟੀਲ ਦਾ ਜੀ ਬਾਈ, ਵਧੀਆ ਸਟੀਲ ਲੱਗਿਆ ਹੋਇਆ, 40,000 ਇਹਦੀ ਕੀਮਤ ਹੈ ਵੀਰੇ।
ਅੱਛਾ, ਰੇਹ ਪਾਉਣ ਵਾਸਤੇ। ਠੀਕ ਹੈ ਬਈ, 40,000 ਕੀਮਤ। ਸਾਰਾ ਹੀ ਸਟੀਲ ਹੈ ਬਈ।
ਹਾਂਜੀ, ਸਾਰਾ ਸਟੀਲ ਹੈ ਵੀਰੇ।
ਠੀਕ ਹੈ ਬਈ, ਵੀ ਮਤਲਬ ਜੰਗਾਲ ਜੰਗੂਲ ਵਾਲਾ ਕੰਮ ਨਿਬੜ।
ਜੰਗਾਲ ਨਹੀਂ ਲੱਗਦੀ ਵੀਰੇ ਇਹਨੂੰ ਕੁਛ।
ਠੀਕ ਹੈ,
ਬਾਕੀ ਇਹਨੂੰ ਅਟੈਚਮੈਂਟ ਰੋੜ ਕੇ ਚਲਾਉਣਾ ਕਰਨਾ, ਅੰਦਰ ਬਾਹਰ ਕਰਨਾ ਸੌਖਾ ਵੀਰੇ, ਹਾਂਜੀ ਹਾਂਜੀ
ਸੌਖਾ ਹੈ ਹਨਾ। ਠੀਕ ਹੈ, ਤੇ ਇੱਧਰ ਬਈ ਪਿਆ ਇੱਕ ਆਪਣਾ ਜਿੰਦਰਾ ਹੋ ਗਿਆ ਇਹ, ਇਹਦੀ ਵੀ ਬਈ ਕੋਈ ਖਾਸੀਅਤ ਹੈਗੀ ਆ?
ਹਾਂਜੀ ਬਾਈ। ਖਾਸੀਅਤ ਵੀਰੇ ਇਹਦੇ ਚ ਤੁਸੀਂ ਅਟੈਚਮੈਂਟ ਕਿੱਲੀਆਂ ਨਾਲ ਹੈ ਵੀ ਨਟ ਬੋਲਟ ਖੋਲ੍ਹਣ ਦੀ ਲੋੜ ਨਹੀਂ ਪੈਂਦੀ ਇਹਦੇ ਚ। ਇਹਨੂੰ ਹੱਥ ਨਾਲ ਖੋਲੋ, ਹੱਥ ਨਾਲ ਖੋਲੋ ਵੀਰੇ, ਕਿੱਲੀਆਂ ਕੱਢੋ, ਜਿਵੇਂ ਮਰਜ਼ੀ ਘੁਮਾ ਲਓ।
ਚਾਬੀ ਚੱਕਣ ਦੀ ਤਾਂ ਲੋੜ ਹੀ ਨਹੀਂ, ਮਤਲਬ ਵੱਡਾ ਛੋਟਾ ਜਿਹੜੇ ਲੋਟ ਮਰਜ਼ੀ ਕਰੀਏ।
ਵੱਡਾ ਛੋਟਾ ਬੱਟ ਚੌੜੀ ਭੀੜੀ ਕਰਨੀ ਹੈ, ਪੁੱਠਾ ਕਰਕੇ ਲਾਉਣਾ, ਸਾਰਾ ਅਟੈਚਮੈਂਟ ਉਵੇਂ ਹੋ ਜਾਂਦੀ ਹੈ ਵੀਰੇ।
ਠੀਕ ਹੈ ਬਈ, ਸਪਰੇਅ ਵਾਲੀ ਟੈਂਕੀਆਂ ਵੀ ਹਨਾ ਬਈ ਹੈਗੀਆਂ।
ਹਾਂਜੀ ਹਾਂਜੀ, ਉਹ ਵੀ ਦਿਖਾ ਦਿੰਦੇ ਬਾਈ, ਆ ਜਾਓ ਜੀ।
ਤੇ ਆਫਰ ਬਈ ਪੰਜਾਬ ਤੋਂ ਵੀ ਬੰਦਾ ਲੈ ਸਕਦਾ ਹੈ, ਹਰਿਆਣਾ, ਰਾਜਸਥਾਨ।
ਬਾਈ ਜੀ ਆਲ ਇੰਡੀਆ ਜਿੱਥੋਂ ਮਰਜ਼ੀ, ਆਪਣਾ ਕੈਨੇਡਾ, ਅਮਰੀਕਾ ਸਾਰੇ ਕਿਤੇ ਭੇਜੇ ਹੋਏ ਆ ਵੀਰੇ। ਜੇ ਕੋਈ ਜ਼ਿਮੀਂਦਾਰ ਉਧਰ ਵੀ ਕੋਈ ਚੀਜ਼ ਮੰਗਵਾਉਣਾ ਚਾਹੁੰਦਾ, ਆਪਣੇ ਨਾਲ ਸੰਪਰਕ ਕਰ ਲੇ, ਭੇਜ ਦਿਆਂਗੇ।
ਠੀਕ ਹੈ, ਠੀਕ ਹੈ ਬਈ, ਠੀਕ ਹੈ ਬਈ। ਤੇ ਆ ਬਈ ਜਿਵੇਂ ਸਪਰੇਅ ਵਾਲੀ ਟੈਂਕੀ, ਇਹਦਾ ਕੀ ਹਿਸਾਬ ਕਿਤਾਬ ਆ ਬਈ?
ਇਹ ਵੀਰੇ ਬਿਨਾਂ ਪੈਪ ਤੋਂ 52,000 ਦੀ ਹੈ ਜੀ। ਬਾਕੀ ਸਾਰੀ ਕੰਪਲੀਟ ਹੋਊ, ਪੰਪ ਲੱਗਿਆ ਹੋਊ ਵੀਰੇ, ਆਟੋਮੈਟਿਕ ਪਾਣੀ ਭਰਨ ਵਾਲਾ, ਪੈਪ ਇਕੱਠੀ ਕਰਨ ਵਾਲਾ, ਸਾਰਾ ਕੁਝ ਲੱਗਿਆ ਹੋਊਗਾ।
ਠੀਕ, ਹਾਂਜੀ,
ਜੇ 1.5 ਕਿੱਲੇ ਦੀ ਪੈਪ ਨਾਲ ਇਹ 60,000 ਦਾ,
1.5 ਕਿੱਲੇ ਦੀ ਪਾਈਪ ਨਾਲ 60,000 ਦਾ।
ਇਹ 60,000 ਦਾ ਜੀ।
ਠੀਕ,
3000 ਰੁਪਈਆ ਓਰੀਜਨਲ ਪੈਪ ਆ ਜੀ, 8.5 mm ਦੀ,
ਠੀਕ ਹੈ ਬਈ,
ਤੇ ਰੀਜਨਲ ਪੰਪ 100 ਨੰਬਰ।
ਠੀਕ ਹੈ। ਪਾਈਪ ਇਕੱਠੀ ਆਪੇ ਕਰੂਗਾ ਤੇ ਸਪਰੇਅ ਲਾਉਂਦਾ ਵੀ ਆਪ ਹੀ ਹੈ।
100 ਨੰਬਰ ਦਾ। ਹਾਂਜੀ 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 ਹਾਂਜੀ,
ਠੀਕ ਹੈ, ਸਾਰਾ ਸਿਸਟਮ ਆਟੋਮੈਟਿਕ ਹੈ ਹਨਾ।
ਆਟੋਮੈਟਿਕ ਹੈ। ਬਾਕੀ ਬਾਈ ਜੀ ਜਿਹੜੇ ਕੋਈ ਖੇਤੀਬਾੜੀ ਦੇ ਹੋਰ ਵੀ ਸੰਦ ਚਾਹੀਦੇ ਹੁੰਦੇ ਆ, ਸੰਪਰਕ ਕਰ ਸਕਦੇ ਆ, ਸਾਡੇ ਨਾਲ ਮਿਲ ਜਾਂਦੇ ਨੇ,
ਠੀਕ ਹੈ ਬਾਈ, ਬਾਕੀ ਤਾਂ ਜਾਣਦੇ ਹੀ ਹੋਣਗੇ ਨਾ, ਮੌੜ ਮੰਡੀ ਜ਼ਿਲ੍ਹਾ ਬਠਿੰਡਾ। ਇਹ ਬਠਿੰਡਾ ਤੋਂ ਜਿਹੜੀ ਮਾਨਸਾ ਨੂੰ ਰੋਡ ਪੈਂਦੀ ਹੈ, ਉਹਦੇ ਉੱਤੇ ਜਿਹੜਾ ਮੌੜ ਚੌਂਕ ਆਉਂਦਾ ਹੈਗਾ, ਉੱਥੇ ਹੀ ਚੌਂਕ ਦੇ ਉੱਤੇ ਹੀ ਦੁਕਾਨ ਆ, ਪੁੱਛਣ ਦੀ ਵੀ ਲੋੜ ਨਹੀਂ, ਆਉਂਗੇ ਤੁਹਾਨੂੰ ਦੇਖੇ ਤੋਂ ਪਤਾ।
ਜੇ ਬਾਈ ਜੀ ਕਿਸੇ ਨੇ ਪੁਰਾਣਾ ਵੀ ਰੂਟਾਵੇਟਰ ਕਟਾਉਣਾ ਹੈ ਜਾਂ ਪੁਰਾਣਾ ਲੈਣਾ ਹੈ, ਉਹ ਵੀ
ਜੀ ਬਾਈ ਜੀ।
ਉਹ ਵੀ ਮਿਲ ਜਾ।
ਆਪਣੇ ਕੋਲ ਹੈਗੀ ਸਾਰੀ ਸਹੂਲਤ ਜੀ। ਨਾ ਪੁਰਾਣੇ ਵੀ ਮਿਲ ਜਾਂਦੇ ਆਪਣੇ ਕੋਲ ਤੇ ਪੁਰਾਣੇ ਕਟਾ ਵੀ ਸਕਦਾ ਜ਼ਿਮੀਂਦਾਰ ਕਿਸੇ ਨੇ ਪੁਰਾਣਾ ਸੰਦ ਕਟਾਉਣਾ ਤਾਂ, ਕੋਈ ਲੇਜ਼ਰ ਲੈਵਲ ਕਟਾਉਣਾ ਹੈ, ਕੋਈ ਪੰਪ ਕਟਾਉਣਾ, ਕੋਈ ਰੂਟਾਵੇਟਰ ਕਟਾਉਣਾ, ਜੋ ਵੀ ਸੰਦ ਨਵਾਂ ਪੁਰਾਣਾ ਕਟਾ ਸਕਦਾ, ਨਵਾਂ ਲੈ ਸਕਦਾ।
ਅੱਛਾ, ਉਹ ਕਿਸੇ ਵੀ
ਬਾਕੀ
ਕਿਸੇ ਵੀ ਕੰਪਨੀ ਦਾ ਕੱਟ ਲੈਂਦੇ ਜੀ
ਕੰਪਨੀ ਦਾ ਕੱਟ ਲੈਣਾ ਬਈ?
ਕਿਸੇ ਵੀ ਕੰਪਨੀ ਦਾ ਜੀ।
ਆਪਾਂ, ਉਹਦੀਆਂ ਫੋਟੋਆਂ ਪਾ ਦਿਓ ਜੀ, 5 ਤੋਂ 4 ਆਪਾਂ ਦੇਖ ਕੇ ਕੱਟ ਲਾਂਗੇ, ਜਾਇਜ਼ ਵਧੀਆ ਰੇਟ ਮਿਲੂਗਾ ਜੀ ਉਹਨਾਂ ਨੂੰ।
ਹੂੰ ਹੂੰ ਹੂੰ
ਜੇ ਪੁਰਾਣਾ ਕਿਸੇ ਨੇ ਲੈਣਾ, ਉਹ ਪੁਰਾਣੇ ਵੀ ਮਿਲ ਜਾਂਦੇ ਜੀ ਆਪਣੇ ਕੋਲ।
ਬਾਕੀ ਬਾਗਾਂ ਵਾਲੇ ਬਾਈ ਜੀ ਖਾਸ, ਜਿਹੜੇ ਬਾਗਾਂ ਬਸ ਬਾਗਾਂ ਚੱਲਣ ਲਈ ਜੀ, ਜਿਵੇਂ ਅਬੋਹਰ ਗੰਗਾ ਨਗਰ ਸਾਈਡ ਇੱਧਰ ਚੱਲਦੇ ਆ ਨਾ ਬਾਈ ਜੀ, ਉਵੇਂ ਇਹ ਬਾਗਾਂ ਲਈ ਹੁੰਦੇ ਜੀ।
ਇਹ ਵੀ ਵੱਡੀ ਸਹੂਲਤ ਆ। ਬਾਗਾਂ ਵਾਸਤੇ ਕਿਹੜੇ ਆਉਂਦੇ ਬਈ ਆਹ? ਜੀ ਬਾਈ, ਠੀਕ ਹੈ।
ਇਹ ਵੀ ਆਪਣੇ ਕੋਲੇ ਮਿਲ ਜਾਂਦੇ ਨੇ।
ਇਹ ਕਿੰਨੇ ਫੁੱਟ ਹੁੰਦਾ ਬਈ ਤੇ ਕੀ ਰੇਟ?
ਇਹ 8 ਫੁੱਟ ਹੁੰਦਾ ਬਾਈ।
8 ਜੀ 9 7 ਜਿਹੜਾ ਹੈਗਾ ਜੀ ਉਹ ਮਿਲ ਜਾਂਦਾ ਜੀ।
ਸਾਰੇ ਹੀ ਮਿਲ ਜਾਂਦੇ।
ਰੇਟ ਬਾਈ ਉਹੀ ਹੈ, ਸੇਮ ਹੀ ਹੈ, ਸੇਮ ਹੀ ਹੈ।
ਅੱਛਾ, ਰੇਟ ਸੇਮ ਹੀ ਹੈ। ਠੀਕ ਹੈ। ਲਓ ਵੀ ਇੱਕ ਤਾਂ ਵੀ ਜਿਹਨੇ ਖਰੀਦਣੀ ਆ ਹਨਾ ਚੀਜ਼, ਉਹਦੇ ਵਾਸਤੇ ਚੱਲੀ ਜਾਂਦਾ ਡਿਸਕਾਊਂਟ। ਨੰਬਰ ਤੇ ਫੋਨ ਮਾਰ ਲਓ ਤੇ ਬੁਕਿੰਗ ਕਰਵਾ ਲਓ ਇੱਕ ਵਾਰੀ 5-7 ਹਜ਼ਾਰ ਰੁਪਏ ਦੇ ਕੇ, ਕਿਉਂਕਿ ਹੁਣ ਬੁੱਕ ਕਰਵਾ ਲਓ, ਪੈਸੇ ਜੇ ਹੁਣ ਹੈਗੇ ਆ ਤਾਂ ਹੁਣੇ ਲੈ ਜਾਓ ਤੇ ਨਹੀਂ ਤਾਂ ਫਿਰ ਬਾਅਦ ਚੋਂ ਹਾੜੀ ਵੱਢ ਕੇ ਲੈ ਜਾਓ ਹਨਾ। ਤੇ ਹੋਰ ਬਈ ਇੱਕ ਉਹ ਸਪਰੇਅ ਵਾਲੇ ਜਿਹੜੇ ਟਾਇਰ ਜੇ ਸੀਗੇ ਵੱਡੇ ਜੇ, ਉਹ ਵੀ ਦਿਖਾਉਂਗੇ?
ਹਾਂਜੀ ਬਾਈ, ਹਾਂਜੀ ਬਾਈ, ਉਹ ਵੀ ਲਾਉਂਦੇ ਆਪਾਂ।
ਉਹ ਵੀ ਮਿਲ ਜਾਂਦੇ ਸਾਰੇ ਟਾਇਰ ਟੂਰ ਆਪਣੇ ਕੋਲੇ ਤੇ ਲਾ ਵੀ ਦਿੰਦੇ ਵੀ, ਰੈਡੀ ਵੀ ਕਰ ਦਿੰਦੇ?
ਹਾਂਜੀ ਹਾਂਜੀ ਬਾਈ, ਬਿਲਕੁਲ ਫਿੱਟ ਕਰਕੇ ਵੀਰੇ 4 ਤੋਂ 6 ਦਿਨ ਲੱਗਣਗੇ।
ਠੀਕ ਹੈ ਬਈ।
ਤੁਸੀਂ ਟਰੈਕਟਰ ਛੱਡ ਜਾਓ, ਟਰੈਕਟਰ ਕੋਈ ਵੀ ਹੋਇਆ।
ਜੀ ਬਾਈ, ਹਾਂਜੀ,
ਵੈਸੇ ਜਿਵੇਂ ਆਇਸ਼ਰ ਖੜਾ ਬਾਈ, ਇਹਦੇ ਹੁਣ ਮੂਹਰੇ ਬੂਮ ਲਾਉਣਾ ਨਹੀਂ, ਇਹ ਦੂਜਾ ਛੋਟਾ ਥੋੜ੍ਹਾ ਕਾਮਯਾਬ ਘੱਟ ਰਹਿੰਦਾ, ਕਿਉਂ ਹਲਕਾ ਹੁੰਦਾ ਅੱਗੇ ਤੋਂ, ਉੱਠਣ ਦੀ ਪ੍ਰੋਬਲਮ ਆ ਜਾਂਦੀ ਇਹਦੇ 'ਚ।
ਠੀਕ ਹੈ ਬਈ।
ਤੇ ਇਹਦਾ ਹੁਣ ਬੂਮ ਇਹਦੇ ਅੱਗੇ ਲੱਗਣਾ ਜੀ, ਸਾਰਾ ਰੈਡੀ ਹੋਈ ਜਾਂਦਾ ਇਹ।
ਅੱਛਾ, 4 ਤੋਂ 6 ਦਿਨ ਦੇ ਵਿੱਚ ਇਹ ਹੋ ਜਾਂਦਾ।
ਹਾਂਜੀ ਹਾਂਜੀ, ਵਧੀਆ ਸਪੇਸਰ ਲਾਉਣੇ ਬਾਈ, ਮੋਟੇ ਪੂਰਾ ਨਹੀਂ ਹੈਗਾ, ਹਲਕਾ ਕੰਮ ਨਹੀਂ ਕਰਕੇ ਦਿੰਦੇ, ਤੁਸੀਂ ਆਪ ਚੈੱਕ ਕਰ ਸਕਦੇ ਹੋ।
ਠੀਕ ਹੈ, ਸਪੇਸਰ ਬਾਈ ਤੁਸੀਂ ਦੇਖ ਸਕਦੇ ਆ। ਤੇ ਟਾਇਰਾਂ ਦੇ ਵੀ ਸਾਈਜ਼ ਵੀ ਹੁੰਦੇ ਇਹਨਾਂ ਦੇ, ਵੱਧ ਘੱਟ ਮਿਲ ਜਾਂਦੇ ਆ?
ਸਾਈਜ਼ 1300, 1800 ਬਾਈ, 1600, 2100 ਸਾਰੇ ਮਿਲ ਜਾਂਦੇ ਬਾਈ ਆਪਣੇ ਕੋਲ।
ਸਾਰੇ ਹੀ ਮਤਲਬ ਮਿਲ ਜਾਂਦੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਤੇ ਮਤਲਬ ਆਪਾਂ ਕਹਿ ਲਈਏ ਵੀ ਐਗਰੀਕਲਚਰ ਰਿਲੇਟਡ ਸਾਰੇ ਤਰ੍ਹਾਂ ਦੇ ਇੰਪਲੀਮੈਂਟ।
ਸਾਰੇ ਆ ਬਾਈ, ਜਿਹੜਾ ਰੇਟ ਆਪਣਾ ਕਿਤੇ ਨਹੀਂ ਹੋਣਾ ਰੇਟ ਇਹ, ਇਹਦੀ ਗੱਲ ਦੀ ਆਪਣੀ ਗਾਰੰਟੀ ਹੈ ਫੁੱਲ।
ਠੀਕ ਹੈ
ਹਾਂ, ਜਿਹੜੀ ਚੀਜ਼ ਬਾਕੀ ਦੇਵਾਂਗੇ ਬਾਈ, ਸਾਰਾ ਬਿੱਲ ਤੇ ਲਿਖ ਕੇ ਦੇਵਾਂਗੇ।
ਜੀ।
ਕਿਤੇ ਕੋਈ ਸਰਵਿਸ ਦੀ ਕੋਈ ਦਿੱਕਤ ਆਉਂਦੀ ਹੈ, ਬੰਦਾ ਜਾ ਕੇ ਉੱਥੇ ਫ੍ਰੀ ਆਫ ਕਾਸਟ ਕਰਕੇ ਆਉਂਦਾ।
ਠੀਕ ਹੈ ਬਾਈ।
ਹਾਂ ਜੀ, ਗਾਰੰਟੀ ਵਾਰੰਟੀ 'ਚ।
ਜੇ ਕੋਈ ਬਈ ਦਿੱਕਤ ਵੀ ਆ ਜਾਂਦੀ ਨਾ, ਸਰਵਿਸ ਆਪਣੀ ਇੰਨੀ ਫਾਸਟ ਆ, 24 ਘੰਟੇ ਕਲੀਅਰ ਕਰ ਦਿੰਦੇ ਜੀ ਆਪਾਂ।
ਅੱਛਾ ਜੀ।
ਹਾਂਜੀ।
ਮੇਨ ਗਈ ਇਹ ਵੀ ਸਰਵਿਸ ਵੀ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ, ਕਿਉਂਕਿ ਅਗਲਾ ਵੇਚ ਤਾਂ ਚੀਜ਼ ਦਿੰਦਾ, ਮੁੜ ਕੇ ਗੱਲ ਨਹੀਂ ਸੁਣਦਾ।
ਹਾਂ, ਨਹੀਂ ਤਾਂ ਇਹ ਹੁੰਦਾ, ਹਾਂ, ਨਹੀਂ ਤਾਂ ਕੰਪਨੀ ਦਾ ਕੰਮ ਕਿਤੇ ਵੇਚਣ ਵੇਲੇ ਹੋਰ ਗੱਲ ਹੁੰਦੀ ਹੈ ਤੇ ਜਦੋਂ ਸਰਵਿਸ ਆਉਂਦੀ ਹੈ ਉਦੋਂ ਹੋਰ ਗੱਲ ਹੁੰਦੀ ਹੈ। ਆਪਣਾ ਜਿਵੇਂ ਹੱਸਦਾ ਮੂੰਹ ਪਹਿਲਾਂ ਪੈਸੇ ਫੜਨ ਵੇਲੇ ਹੋਊਗਾ, ਜੇ ਦਿੱਕਤ ਆ ਗਈ ਉਹਨੇ ਹੱਸਦੇ ਉਹਨਾਂ ਨੂੰ ਉਦੋਂ ਮਿਲਾਂਗੇ।
ਹਾਂ, ਇਹ ਵੀ ਖਾਸ ਗੱਲ।
ਹਾਂ,
ਨਾਲੇ ਬਈ ਇਹ ਕਿਹੜਾ ਵੀ ਕੰਪਨੀ ਵਾਲੇ ਬੰਦੇ ਤਾਂ ਆਪਣੇ ਆਪ ਦੇ ਭਰਾ ਹਨਾ, ਆਪਣੇ
ਭਰਾ ਜੀ,
ਜ਼ਿਮੀਂਦਾਰ ਭਾਈ ਆ ਬਾਈ ਆਪਣੇ।
ਪਿੰਡ ਵਾਲੇ ਬੰਦੇ ਆ, ਮੂੰਹ ਮੱਥੇ ਲੱਗਣੇ ਆ।
ਹਾਂ, ਰੋਜ਼ ਦੇ ਮੂੰਹ ਮੱਥੇ ਲੱਗਣ ਵਾਲੇ ਸਾਡੇ ਕੋਲ ਬੰਦੇ ਆਉਂਦੇ, ਉਹੀ ਭੈਣ ਭਾਈ ਹੈ ਜੀ।
ਤੁਸੀਂ ਤਾਂ ਆਪ ਆਪ ਹੈ ਹਨਾ, ਕੰਪਨੀ ਵਾਲਾ ਮਾਲਕ ਪਤਾ ਨਹੀਂ ਕਿੱਥੇ ਬੈਠਾ ਹੁੰਦਾ ਕਿੱਥੇ
ਹਾਂਜੀ, ਕਿੱਥੇ ਹੋਊਗਾ ਜੀ?
ਸਾਡਾ ਤਾਂ ਬਾਈ ਜਿਹੜੇ ਕਸਟਮਰ ਲੈ ਕੇ ਗਏ ਨਾ, ਜੁੜੇ ਹੀ ਆ ਉਹ, ਮਤਲਬ
ਨਹੀਂ। ਹਾਂ,
ਵਾਰੀ ਵਾਰੀ ਜਾ ਰਹੇ ਜੀ ਉਹਨਾਂ ਕੋਲ, ਜਿਹਦੇ ਕੋਲ ਇੱਕ ਪੀਸ ਵਗ ਗਿਆ, 8 ਦਾ 10 ਪੀਸ ਹਰੇਕ ਨੇ ਆਪਦੇ ਕਦੇ ਮਾਮੇ ਨੂੰ, ਭੂਆ ਨੂੰ, ਕੋਈ ਹਰੇਕ ਨੇ ਦਵਾਤਾ ਜੀ, ਕਿ ਇਹਨੂੰ ਬਾਈ ਸਾਡੇ ਰਿਸ਼ਤੇਦਾਰਾਂ ਨੇ ਲੈਣਾ, ਸਾਡੇ ਚਾਚੇ ਨੇ ਲੈਣਾ, ਭੇਜ ਦਿਓ।
ਰਿਸ਼ਤੇਦਾਰਾਂ ਵਾਂਗੂ ਵਰਤਣ ਲੱਗ ਗਏ ਬਾਈ।
ਚੰਗੀ ਚੀਜ਼ ਹੀ ਦਵਾਉਂਦਾ ਬਈ।
ਹਾਂਜੀ ਹਾਂਜੀ
ਚੰਗੇ ਬਿਲਕੁਲ ਬਾਈ, ਮਾਣ ਕਰਦੇ ਯਾਰ ਸਾਰੇ ਸਾਨੂੰ ਵੀ, ਉਹਨਾਂ ਦੇ ਧੰਨਵਾਦ ਹੀ ਉਹਨਾਂ ਸਾਰੇ ਜ਼ਿਮੀਂਦਾਰਾਂ ਦਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ।
ਸਹੀ ਹੈ। ਤੇ ਹੋਰ ਬਈ ਕੋਈ ਆਪਣਾ ਕੋਈ ਦੱਸਣ ਵਾਲਾ ਕੋਈ ਸੰਦ, ਕੋਈ ਇੰਪਲੀਮੈਂਟ ਹੋਵੇ ਬਈ? ਮੇਰੇ ਖਿਆਲ ਤਾਂ ਆਪਾਂ ਦੱਸਦੇ ਹਨਾ
ਬਸ ਸਾਰੇ ਹੀ ਖੇਤੀਬਾੜੀ, ਹਾਂਜੀ ਬਾਈ, ਸਾਰੇ ਮਿਲ ਜਾਂਦੇ ਆ ਬਾਈ।
ਹਾਂਜੀ,
ਲਗਭਗ ਬਈ ਸਾਰੇ ਮਿਲ ਜਾਂਦੇ। ਨੰਬਰ ਸਕਰੀਨ ਤੇ ਜਾਂਦਾ ਚੱਲੀ, ਕਾਲ ਕਰਕੇ ਵੀ ਤੁਸੀਂ ਕਰ ਸਕਦੇ ਹੋ ਨਾ।
ਮੇਨ ਕੰਮ ਆਪਣਾ ਬਾਈ ਰੋਟਾਵੇਟਰ ਦਾ ਹੀ ਹੈ ਜੀ।
ਮੇਨ ਰੋਟਾਵੇਟਰ ਦਾ, ਤੇ ਬਈ ਕਾਲ ਕਰਕੇ ਵੀ ਤੁਸੀਂ ਬੁੱਕ ਕਰਵਾ ਸਕਦੇ, ਇੱਥੇ ਆ ਕੇ ਮੋੜ ਬੁੱਕ ਕਰਵਾਉਣਾ ਬੁੱਕ ਕਰਵਾ ਸਕਦੇ ਆ। ਮੇਲੇ ਵਗੈਰਾ ਤੇ ਵੀ, ਬਠਿੰਡੇ ਮੇਲੇ ਤੇ, ਹੋਰ ਮੇਲਿਆਂ ਤੇ ਵੀ ਬਾਈ ਵਰਗੇ ਹੋਣਗੇ ਉੱਥੇ, ਸਾਰੇ ਤੇ ਹੋਵੋਗੇ ਨਾ।
ਲੁਧਿਆਣੇ ਬਾਈ ਜਿਹੜੇ ਹੋਰ ਅਲੱਗ-ਅਲੱਗ ਮੇਲੇ ਲੱਗ ਰਹੇ ਅਲੱਗ ਰੇਟ ਸਾਰਿਆਂ ਤੇ ਉੱਥੇ ਹੋਵਾਂਗੇ ਬਾਈ।
ਸਾਰਿਆਂ ਦੇ ਹੋਵਾਂਗੇ ਜੀ।
ਠੀਕ ਹੈ,
ਬੁਕਿੰਗ ਕਰਵਾ ਸਕਦੇ ਹੋ, ਭੇਜ ਦੇ, ਕਿਰਾਏ ਭਾੜੇ 'ਚ ਫਾਇਦਾ ਕਰਵਾ ਦਿੰਦੇ, ਜਿਵੇਂ ਦੋ ਪੀਸ ਜਾਂਦੇ, ਤਿੰਨ ਜਾਂਦੇ ਨੇ, ਉਹ ਵੰਡ ਕੇ ਪੈ ਜਾਂਦਾ ਜੀ।
ਉਹ ਵੀ ਸੈਟਿੰਗ ਹੋ ਜੂ।
ਹਾਂਜੀ ਹਾਂਜੀ ਬਾਈ।
ਠੀਕ ਹੈ, ਤੋ ਬਈ ਕਰ ਲਓ ਹਨਾ, ਜਿਹਨੇ ਵੀ ਇਰਾਦਾ ਬਣਾਉਣਾ ਹਨਾ ਵੀ ਰੋਟਾਵੇਟਰ ਲੈਣਾ, ਕਿਉਂਕਿ ਸੀਜ਼ਨ ਚੱਲੀ ਜਾਂਦਾ, ਕੇਰਾਂ ਬੁਕਿੰਗ ਕਰਵਾ ਕੇ ਅਗਲੇ ਮਹੀਨੇ ਲੈ ਲਿਓ। ਤੇ ਬਾਕੀ ਵੀ ਲੋਨ ਵਾਲਾ ਦੱਸਤਾ, ਜਿਹੜਾ ਵੀਰ ਕੋਈ ਅਫੋਰਡ ਨਹੀਂ ਕਰ ਸਕਦਾ ਲੋਨ ਕਰਵਾਉਣਾ, ਬਾਈ ਯਾਰ ਕਹਿੰਦਾ ਫੋਨ ਤੇ ਗੱਲ ਕਰ ਲਈ, ਲੋਨ ਵਾਲਾ ਸਿਸਟਮ ਕੀ ਹੈ ਕੀ ਨਹੀਂ ਸਾਰਾ ਵੀਰ ਸਮਝਾ ਦੇਣਗੇ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਆਪਣੇ ਵੀਰ ਭਰਾ ਹੋਰ ਕਿਸਾਨ ਵੀਰਾਂ ਨੂੰ ਭੇਜ ਦਿਓ ਹਨਾ। ਧੰਨਵਾਦ ਬਾਈ।